ਮੈਨੂੰ ਤਾਂ ਪਤਾ ਹੀ ਆ ਬਈ ਉਹ ਬੰਦਾ ਉਹ ਬੰਦਾ ਰਾਤ ਦੇ ਅੱਠ ਵਜੇ ਤੋਂ ਬਾਅਦ ਉਹ ਮੰਜੇ ਤੋਂ ਨਹੀਂ ਉੱਠ ਸਕਦਾ। ਉਹਨੂੰ ਬੱਚਿਆਂ ਦੀ ਪਈ ਆ, ਉਹਨੂੰ ਤਾਂ ਬੋਤਲ ਦੀ ਪਈ ਆ। ਉਹ ਉਹ ਹੈ ਇੱਕ ਨਿਕੰਮਾ ਬੰਦਾ ਏ ਜਿਹਨੂੰ ਬਾਰਾਂ ਵਜੇ ਤੋਂ ਲੈ ਕੇ ਉਹ ਸ਼ੁਰੂ ਹੋ ਜਾਂਦਾ ਏ, ਅੱਠ ਵਜੇ ਤੋਂ ਬਾਅਦ, ਅੱਠ ਵਜੇ ਤੋਂ ਦੂਰ ਦੀ ਗੱਲ, ਜਿੰਨੇ ਵਜੇ ਉਰੇ ਗੱਡੀ 'ਚ ਬਹਿ ਕੇ ਚਲਾ ਗਿਆ, ਉਸ ਤੋਂ ਬਾਅਦ ਡਾਈਪਰ ਲੱਗ ਜਾਂਦਾ ਉਹਦੇ। ਇਹ ਉਹ ਬੰਦਾ ਏ ਜਦੋਂ ਇਹਦੀ ਇਹਦੇ ਇਹਦੇ ਇਹਦੀ ਇਹਨੂੰ ਪੁੱਛੇ, ਜਦੋਂ ਅੰਮ੍ਰਿਤਪਾਲ ਦੀ ਗੱਲ ਆਈ ਸੀ ਤੇ ਫਿਰ ਜਹਾਜ਼ ਕਿੱਥੇ ਲਹਾਇਆ ਸੀ ਇਹਨੇ? ਜਦੋਂ ਅੰਮ੍ਰਿਤਪਾਲ ਨੂੰ ਇਹਨੇ, ਉਹ ਵੀ ਉਹ ਵੀ ਪੰਜਾਬ ਦਾ ਸੀ, ਉਹਨੇ ਉਹਨੂੰ ਇਹਨੇ ਕਿੱਥੇ ਭੇਜਿਆ ਏ? ਐਨਐਸਏ ਲਾ ਕੇ ਇਹਨੇ ਉਹਨੂੰ ਡਿਬਰੂਗੜ੍ਹ ਭੇਜਿਆ ਤੇ ਉਦੋਂ ਜਹਾਜ਼ ਕਿੱਥੇ ਲਹਾਇਆ ਸੀ? ਉਹਦਾ ਜਵਾਬ ਦੇ ਦੇ। ਕਿਹਨੇ ਲਵਾਇਆ ਸੀ ਉਹ ਜਹਾਜ਼? ਕਿਹਨੇ ਮੰਗਾਇਆ ਸੀ ਉਹ ਜਹਾਜ਼? ਕਿਹਨੇ ਫੜਿਆ, ਗ੍ਰਿਫਤਾਰ ਕਰਕੇ ਉਹਨੂੰ ਕਿੱਥੇ ਭੇਜਿਆ? ਇਸ ਕਰਕੇ ਟਕਿਆ ਰਵੇ। ਇਹ ਸਿਰਫ ਦੋ ਚਿਹਰੇ ਆ, ਇਹ ਡਰਾਮਾ ਕਰਦਾ ਏ। ਇਹੀ ਬੰਦਾ ਏ ਜਿਹੜਾ ਐਨਐਸਏ ਲਵਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਜਿਨ੍ਹਾਂ ਨੂੰ ਅੰਦਰ ਤੁੰਨਿਆ ਹੋਇਆ। ਇੱਥੇ ਜੇ ਪੰਜਾਬੀ ਉਤਰੇ ਤਾਂ ਵੀ ਇਹਨੂੰ ਤਕਲੀਫ ਹੁੰਦੀ ਆ। ਜਹਾਜ਼ 'ਚ ਜਿਹੜੇ ਉਰੇ ਆ ਰਹੇ ਆ, ਜੇ ਜਹਾਜ਼ 'ਚ ਸਾਰੇ ਪੰਜਾਬ ਵਾਲੇ ਹੋਣ ਫਿਰ ਆਪਾਂ ਕੀ ਕਵਾਂਗੇ? ਜੇ ਪੰਜਾਬ ਦੇ ਮੁੰਡੇ ਜੇ ਵੀਹ ਆ ਰਹੇ ਆ, ਤੀਹ ਆ ਰਹੇ, ਆਪਣੀ ਬਦਨਾਮੀ ਮੈਨੂੰ ਸਮਝ ਨਹੀਂ ਆ ਰਹੀ ਵੀ ਆਪਣੇ ਬੱਚਿਆਂ ਨੂੰ ਉਰੇ ਲੈਣ 'ਚ ਬਦਨਾਮੀ ਕੀ ਆ? ਕੀ ਔਜਲਾ ਸਾਹਿਬ ਉਹ ਠੀਕ ਗੱਲ ਕਹਿ ਰਹੇ ਆ, ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਹੁੰਦੀ ਆ ਨਾ, ਪਰ ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਹੁਣ ਇਲੀਗਲ ਤਰੀਕੇ ਨਾਲ ਜੇ ਕੋਈ ਦੇਸ਼ ਭੇਜਦਾ ਏ, ਉਹਨਾਂ ਨੂੰ ਆਪਾਂ ਬੱਚਿਆਂ ਨੂੰ ਸਾਂਭਾਂਗੇ ਹੀ ਨਾ, ਉਹ ਸਾਂਭ ਰਹੇ ਆ। ਦੇਖੋ, ਮੈਂ ਤਾਂ ਪਹਿਲਾਂ ਤੁਹਾਨੂੰ ਕਹਿਤਾ, ਜੇ ਤਾਂ ਭਗਵੰਤ ਮਾਨ ਕੁਝ ਕਰੂਗਾ ਜਿਹਦਾ ਫਰਜ਼ ਆ। ਹੁਣ ਇਹ ਕਹਿ ਰਹੇ ਆ ਵੀ ਇਕੱਲੇ ਇਕੱਲੇ ਨੂੰ ਜਿਹੜੇ ਗਏ ਨੇ ਬੱਚੇ, ਇਹ ਨੌਕਰੀ ਦੇਵੇ, ਲੋੜ ਕਿਉਂ ਜਾਣ ਪਵੇ ਬਾਹਰ? ਸਰਕਾਰ ਇਹਦੀ ਆ, ਕਿਸੇ ਦੀ ਹੋਰ ਦੀ ਆ? ਬੀਜੇਪੀ ਬੀਜੇਪੀ ਤਾਂ ਇਹ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ, ਤੇ ਹੁਣ ਇਹ ਸਾਰਿਆਂ ਨੂੰ ਸਰਕਾਰ ਦੇਵੇ, ਇਹ ਸਰਕਾਰ ਨੌਕਰੀ ਦੇਵੇ, ਉਹਨਾਂ ਦਾ ਪੰਜਾਹ ਪੰਜਾਹ ਲੱਖ ਰੁਪਈਆ ਮੋੜੇ, ਉਹ ਭਗਵੰਤ ਮਾਨ ਨੂੰ ਮੋੜਨਾ ਪਊਗਾ, ਭਗਵੰਤ ਮਾਨ ਨੂੰ ਨੌਕਰੀ ਦੇਣੀ ਪਊ, ਕਿਉਂਕਿ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਆ। ਤੁਸੀਂ ਕੱਲ ਨੂੰ ਆ ਰਹੇ ਹੋ ਜੀ, ਤੁਹਾਨੂੰ ਕੋਈ ਕਵੇ ਮੈਂ ਉੱਤਰਨ ਨਹੀਂ ਦੇਣਾ ਆਪਣੇ, ਇਹ ਚੰਗੀ ਗੱਲ ਹੈ ਯਾਰ? ਜੇ ਇੱਕ ਜਹਾਜ਼ 'ਚ ਸਾਰੇ ਪੰਜਾਬੀ ਹੋਣ ਫਿਰ ਕੀ ਕਹੋਗੇ? ਇਸ ਕਰਕੇ ਯਾਰ ਬੱਚੇ ਨੇ ਸਾਡੇ ਦੇਸ਼ ਦੇ, ਉਹ ਕਿੱਧਰ ਨੂੰ ਤੁਰ ਪਏ ਆਪਾਂ? ਆਪਾਂ ਵੰਡੀਆਂ ਪਾਉਣ ਤੁਰ ਪਏ ਵੀ ਇਹ ਸਾਡੀ ਕਿਵੇਂ ਬਦਨਾਮੀ ਹੋ ਜੂਗੀ? ਮੈਨੂੰ ਇਹ ਸਮਝਾ ਦਿਓ ਵੀ ਸਾਡੇ ਦੇਸ਼ ਦੇ ਬੱਚੇ ਆ, ਸਾਡੇ ਪੰਜਾਬ ਦੇ ਬੱਚੇ ਆ, ਜੇ ਉਰੇ ਸਾਡੇ ਘਰੇ ਆ ਕੇ ਉਤਰਦੇ ਆ, ਇਹਨਾਂ ਮਤਲਬ ਕਹਿਣ ਦਾ ਇਹ ਆ ਵੀ ਇਹ ਲੋਕ ਜਿਹੜੇ ਉਹ ਬੱਚਿਆਂ ਨੂੰ ਆ, ਉਹਨਾਂ ਨੂੰ ਇਹ ਬਦਨਾਮ, ਉਹਨੂੰ ਇਹ ਕਾਲਖ ਦਾ ਟਿੱਕਾ ਸਮਝ ਰਹੇ ਆ। ਇਹਦਾ ਜਵਾਬ ਦੇਵੇ ਆਮ ਆਦਮੀ। ਇਹਦਾ ਮਤਲਬ ਉਹਨਾਂ ਨੂੰ ਨਾ ਉਤਰ ਕੇ ਦੇਣਾ, ਇਹ ਚਾਹੁੰਦੇ ਆ ਵੀ ਉਹ ਵਿਚਾਰੇ ਧੱਕੇ ਖਾਂਦੇ ਰਹਿਣ, ਉਹ ਮਰਦੇ ਰਹਿਣ, ਉਹਨਾਂ ਦਾ ਕੋਈ ਪੁੱਛੇ। ਅਸੀਂ ਤਾਂ ਉਹ ਬੱਚਿਆਂ ਨੂੰ ਪੁੱਛਾਂਗੇ ਵੀ, ਉਹ ਬੱਚਿਆਂ ਨੂੰ ਲਾਵਾਂਗੇ ਵੀ। ਅਸੀਂ ਭਗਵੰਤ ਮਾਨ ਵਰਗੇ ਨਹੀਂ ਗੇ ਵੀ ਉਹ ਬੱਚਿਆਂ ਨੂੰ ਜਿਹਨੂੰ ਕਾਲਖ ਦਾ ਟਿੱਕਾ ਮੰਨਦੇ ਆ, ਉਹ ਵੀ ਮਾਂ ਤੇਰੇ ਵਰਗੇ ਮਾਂ ਦੇ ਬੱਚੇ ਆ ਕਿਸੇ ਦੇ।
ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ
ਪਰਿਵਾਰਾਂ ਦਾ ਦੁੱਖ ਕਿਵੇਂ ਵੰਡਾਓਗੇ? ਕੇਂਦਰ ਤੋਂ ਨੁਮਾਇੰਦੇ ਹੋ ਇੱਥੇ।
ਕੇਂਦਰ ਦੇ ਨੁਮਾਇੰਦੇ।
ਅਸੀਂ ਤਾਂ ਅਸੀਂ ਤਾਂ ਸਾਰਾ ਕੁਝ ਕਰਨ ਨੂੰ ਆ। ਇੱਕ ਪਾਸੇ ਇਹ ਆ ਵੀ ਇਹ ਕਹਿੰਦੇ ਉਤਰਨ ਵੀ ਨਹੀਂ ਦੇਣੇ, ਉਹ ਮਾਂ ਦੇ ਪੁੱਤ ਨਹੀਂ ਗੇ?
ਹਜੇ ਵਿਚਾਰੇ ਉਹਨਾਂ ਨੂੰ ਆਉਣ ਤਾਂ ਦੇ ਦਿਓ, ਉਤਰਨ ਤਾਂ ਦਿਓ। ਆਪਣੀ ਆਪਣੀ ਸੂਬੇ ਦੀਆਂ, ਇੱਕ ਗੱਲ ਸੁਣੋ, ਹਰ ਬੰਦਾ ਆਪਣੀ ਇੱਕ ਇੱਕ ਸਟੇਟ ਦਾ ਏ ਤੇ ਉਹ ਸੂਬੇ ਦੀਆਂ ਸਰਕਾਰਾਂ ਉਹਦਾ ਟੇਕ ਕੇਅਰ ਕਰਨਾ ਸੂਬੇ ਦੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਆ। ਹਰਿਆਣੇ ਵਾਲੇ ਹਰਿਆਣੇ ਵਾਲੇ ਕਰਨਗੇ, ਗੁਜਰਾਤ ਵਾਲੇ ਜਿਸ ਤਰੀਕੇ ਨਾਲ, ਪੁੱਛੋ ਗੁਜਰਾਤ ਵਾਲਿਆਂ ਨੇ ਕੀ ਕੀ ਇੰਤਜ਼ਾਮ ਕੀਤੇ ਆ ਉਹਨਾਂ ਦੇ। ਇਹ ਇੱਥੇ ਦੇ ਜਿਹੜੇ ਪੰਜਾਬ ਵਾਲੇ ਆ, ਉਹ ਪੰਜਾਬ ਇੰਤਜ਼ਾਮ ਕਰੇ। ਇਹ 'ਚ ਸੈਂਟਰ ਦਾ ਕੀ ਆ ਗਿਆ ਦੱਸੋ?
ਸਰ, ਉਹਨਾਂ ਹੱਥ ਹੱਥ ਕੜੀਆਂ ਤੇ ਬੇੜੀਆਂ ਪਾ ਕੇ ਰੱਖਦਾ ਸਰ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਮਾਨ ਸਾਹਿਬ ਨੇ ਆਉਣਾ
ਕੋਈ ਕਿਸੇ ਨੂੰ ਹੱਥਕੜੀਆਂ ਬੇੜੀਆਂ ਨਹੀਂ ਹੈ। ਮੈਂ ਤਾਂ ਆਪਣੀ ਕੋਈ ਪਰਸਨਲ ਵਿਜ਼ਿਟ ਤੇ ਉਰੇ ਆਇਆ ਸੀ ਜੀ, ਤੇ ਮੈਂ ਉਹ ਜਿਹੜੀ ਵਿਜ਼ਿਟ ਸੀ ਉਹ ਆਪਣੀ ਪੂਰੀ ਕਰਕੇ ਵਾਪਸ ਚੱਲਿਆ। ਕੋਈ ਮੈਂ ਅਫੀਸ਼ੀਅਲ ਤੌਰ ਤੇ ਮੈਂ ਉਰੇ ਨਹੀਂ ਆਇਆ ਤੇ ਨਾ ਹੀ ਅਫੀਸ਼ੀਅਲ ਤੌਰ ਤੇ ਮੇਰੇ ਕੋਲ ਕੋਈ ਇਜਾਜ਼ਤ ਆ ਵੀ ਮੈਨੂੰ ਉਹਨਾਂ ਨੂੰ ਮਿਲਣ ਦਿੱਤਾ ਜਾਵੇ।
ਸਰ, ਮਾਨ ਸਾਹਿਬ ਦਾ ਕਹਿਣਾ ਕਿ ਇਹ ਇਹ
ਕੋਈ ਅਪੀਲ ਕਰਨਾ ਚਾਹੋਗੇ? ਕੇਂਦਰ ਨੂੰ ਸਿਆਸਤ ਨਾ ਹੋਵੇ, ਸਿਆਸਤ ਬਹੁਤ ਹੋ ਰਹੀ ਹੈ ਜੀ ਉਹਨਾਂ ਨੌਜਵਾਨਾਂ ਨੂੰ।
ਇਹੀ ਤਾਂ ਗੱਲ ਆ, ਹਰ ਗੱਲ ਪੰਜਾਬ ਤੇ। ਜੇ ਕਿਸਾਨਾਂ ਦੀ ਗੱਲ ਆਉਂਦੀ ਹੈ ਤਾਂ ਉਹਨੂੰ ਸਿਆਸਤ ਕਰਨ ਬਹਿ ਜਾਂਦੇ ਆ, ਜੇ ਕੋਈ ਹੋਰ ਗੱਲ ਹੁੰਦੀ ਹੈ ਤਾਂ ਉਹਨੂੰ ਆਪਣੇ ਸਿਰ 'ਚ ਆਪ ਸਵਾਹ ਪਾਉਂਦੇ ਆ ਆਪਾਂ। ਦੇਖੋ, ਜੇ ਆਪਾਂ ਜੇ ਆਪਾਂ ਪੰਜਾਬੀ ਆ, ਪੰਜਾਬ ਦੇ ਕਿਸਾਨ ਤਾਂ ਇਸ ਲਈ ਬੈਠੇ ਨੇ ਵੀ ਸਾਰੇ ਦੇਸ਼ ਨੂੰ ਐਮਐਸਪੀ ਮਿਲੇ। ਜੇ ਪੰਜਾਬ ਜੇ ਦੇਸ਼ ਦੇ ਬੱਚੇ ਉਰੇ ਉਤਰਨ ਲੱਗ ਜਾਂਦੇ ਆ, ਤੁਸੀਂ ਕਹਿੰਦੇ ਹੋ ਜੀ ਦੇਸ਼ ਦੇ ਬੱਚੇ ਉਰੇ ਸਾਡੇ ਕਿਉਂ ਲਾਹ ਰਹੇ ਹੋ?